ਮੇਰੀ ਗੱਲ ਸੁਣ ਗਗਨ ਓਏ, ਆਪਣੇ ਤਾਂ ਜੱਕਾ ਆ ਗਿਆ ਲੋਟ।
ਕਿਵੇਂ?
ਤੈਨੂੰ ਪਤਾ ਜੱਸੇ ਨੇ ਮੈਨੂੰ ਕਿਉਂ ਸੱਦਿਆ ਤੀ?
ਕਾਹਤੋਂ ਸੱਦਿਆ?
ਉਹ ਐਂ ਕਹਿੰਦਾ ਕਹਿੰਦਾ ਹੜ੍ਹ ਪੀੜਤਾਂ ਦੀ ਆਪਾਂ ਮਦਦ ਕਰਨੀ ਆ, ਵੀ ਰਾਸ਼ਨ ਇਕੱਠਾ ਕਰਕੇ ਦੇ ਕੇ ਆਇਆ ਕਰਾਂਗੇ।
ਹਾਂ।
ਵਧੀਆ ਮੌਕਾ ਹੈਗਾ, ਮੈਂ ਕਿਹਾ ਦੋ ਢਾਈ ਲੱਖ ਰੁਪਈਆ ਨਹੀਂ ਛੱਡਦੇ।
ਹਾਂ, ਇਹ ਤਾਂ ਬਾਹਲੀ ਵਧੀਆ ਗੱਲ ਹੋ ਜੂ। ਹੁਣ ਆਪਾਂ ਕਿਸੇ ਮਰਜ਼ੀ ਤੋਂ ਵੀ ਪੈਸੇ ਮੰਗ ਸਕਦੇ ਆ, ਕਹਦਾ ਕਹਾਂਗੇ ਵੀ ਉੱਥੇ ਜਾ ਕੇ ਮਦਦ ਕਰਨੀ ਹੈ ਲੋਕਾਂ ਦੀ।
ਹੋਰ ਹੁਣ ਕਿਹੜਾ ਕੋਈ ਮਗਰ ਫਿਰਦਾ ਹੈ? ਨਾਲੇ ਮੈਨੂੰ ਦੋ ਤਿੰਨ ਜਾਣੇ ਬਾਹਰੋਂ ਜਾਣਦੇ ਨੇ ਯਾਰ, ਕਿਸ ਤੋਂ ਮਰਜ਼ੀ ਮੰਗ ਲੈ ਕਿ ਨਹੀਂ?
ਹਾਂ, ਇਹ ਤਾਂ ਫਿਰ ਬਾਹਲੀ ਵਧੀਆ
ਨਾਲੇ ਹੱਥ ਸੌਖਾ ਹੋ ਜੂਗਾ ਆਪਣਾ ਵਾ।
ਨਾ ਵਧੀਆ ਫਿਰ ਤਾਂ।
ਹੋਰ ਐਂ ਕਹਿੰਦਾ ਸੀ ਤੈਨੂੰ ਮੈਂ।
ਨਾ ਚੱਲ ਵਧੀਆ ਹੋ ਗਿਆ, ਆਪ ਹੀ ਸੱਦ ਲਿਆ ਬਾਈ ਨੇ।
ਹੋਰ ਆਪ ਹੀ ਸੱਦ ਲਿਆ।
ਨਾ ਵਧੀਆ ਹੋ ਗਿਆ। ਲੈ ਪਰੇ ਬੱਠਲ ਤੋਂ ਮੈਂ ਤਾਂ।
ਨਾਲੇ ਮੈਂ ਤਾਂ ਐਂ ਕਹਿਣਾ, ਮੈਂ ਕਿਹਾ ਹੋਰ ਵੀ ਬਥੇਰੇ ਕਮਾਈ ਕਰੀ ਜਾਂਦੇ ਨੇ ਇਸ ਲੋਟ, ਕੁਛ ਨਹੀਂ ਹੁੰਦਾ ਕਿ ਨਹੀਂ?
ਹਾਂ, ਫਿਰ ਜੇ ਆਪਾਂ ਕਰ ਲਾਂਗੇ ਫਿਰ ਕੀ ਹੋ ਜੂ, ਫਿਰ ਕੀ ਘਾਟਾ ਪੈ ਜੂ?
ਹੋਰ? ਨਾ ਨਾ, ਵਧੀਆ ਸਮਾਂ, ਨਾਲੇ ਵਿਹਲਿਆਂ ਸਮਾਂ, ਹੁਣ ਕਿਹੜਾ ਕੋਈ ਕੰਮ ਹੈਗਾ, ਗੇੜੇ ਹੀ ਦੇਣਾ ਹੈ।
ਹਾਂ।
ਕਿ ਨਹੀਂ? ਕਿਹੜਾ ਕੋਈ ਮਗਰੀ ਫਿਰਦਾ ਵੀ ਕਿੱਥੇ ਜਾਂਦੇ ਨੇ?
ਖੇਚਲ ਹੀ ਆ ਮਾੜੀ ਜੀ ਕਰ ਲਿਆ ਕਰੋ।
ਉਹੀ ਤਾਂ ਗੱਲ ਹੈ, ਨਾਲੇ ਕਿਹੜਾ ਕੋਈ ਮਗਰ ਫਿਰਦਾ ਵੀ ਕਿੱਥੇ ਜਾਂਦਾ ਕਿੱਥੇ ਆਉਂਦਾ। ਮੰਗਣੀ ਆ ਆਪਾਂ ਤਾਂ ਇਹ ਨਾ ਤੇ ਵੀ ਅਸੀਂ ਸੇਵਾ ਕਰਨੀ ਹੈ ਭਾਈ, ਦਿਓ ਮਾੜਾ ਮੋਟਾ ਕੁਛ।
ਹਾਂ
ਦਿੰਦਾ ਅਗਲਾ ਹੈਗੀ ਹੈ, ਜਵਾਬ ਦਿੰਦਾ ਨਹੀਂ।
ਹਾਂ।
ਹੈ ਲੋਟ ਹੈ ਸਮਾਂ ਵਧੀਆ।
ਹਾਂ।
ਅੱਛਾ।